ਠੰਡੀਆਂ ਹਵਾਵਾਂ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਅਤੇ ਸੜਕ ਤੇ ਚੱਲਣ ਵਾਲੇ ਵਾਹਨ ਵੀ ਬਿਨਾਂ ਰਿਫਲੈਕਟਰ ਦੇ ਅੰਨ੍ਹੇਵਾਹ ਚੱਲ ਰਹੇ ਨੇ। ਹੁਣ ਡੂੰਘੀ ਧੁੰਦ ਅਤੇ ਧੁੰਦ ਦਾ ਮੌਸਮ ਵੀ ਸ਼ੁਰੂ ਹੋ ਗਿਆ। ਧੁੰਦ ਕਾਰਨ ਹੋਣ ਵਾਲੇ ਹਾਦਸਿਆਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਅਤੇ ਉਹ ਵਾਹਨ ਦੇ ਪਿਛਲੇ ਪਾਸੇ ਰਿਫਲੈਕਟਰ ਲਗਾਉਣਾ ਹੈ। ਟ੍ਰੈਫਿਕ ਨਿਯਮਾਂ ਅਨੁਸਾਰ ਵਾਹਨਾਂ ਦੇ ਪਿੱਛੇ ਰਿਫਲੈਕਟਰ ਲਗਾਉਣੇ ਲਾਜ਼ਮੀ ਨੇ, ਪਰ ਵਾਹਨ ਚਾਲਕਾਂ ਦੀ ਲਾਪਰਵਾਹੀ ਕਾਰਨ ਸੜਕ ਹਾਦਸੇ ਵਾਪਰਦੇ, ਜਿਸ ਦੇ ਚਲਦਿਆਂ ਡੀਐਸਪੀ ਤੇਜਿੰਦਰਪਾਲ ਸਿੰਘ ਅਤੇ ਸਦਰ ਪੁਲਿਸ ਦੇ ਇੰਸਪੈਕਟਰ ਸੁਨੀਲ ਕੁਮਾਰ ਨੇ ਆਪਣੀ ਪੁਲਿਸ ਪਾਰਟੀ ਸਮੇਤ ਹਾਦਸਿਆਂ ਨੂੰ ਰੋਕਣ ਲਈ ਵਾਹਨਾਂ ਦੇ ਰਿਫਲੈਕਟਰ ਲਗਾਏ ਅਤੇ ਉਕਤ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ।
ਜੀ, ਜਿਵੇਂ ਕਿ ਤੁਸੀਂ ਆਲਰੇਡੀ ਦੇਖ ਹੀ ਰਹੇ ਹੋ ਕਿ ਸਾਡੀ ਸਪੈਸ਼ਲ ਨਾਕਾਬੰਦੀ ਚੱਲੇ। ਖਾਸ ਕਰਕੇ ਅੱਜ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਹੋਇਆ ਸੀ ਕਿ ਰਿਫਲੈਕਟਰ ਜਿਹੜੇ ਨੇ ਉਹ ਵਹੀਕਲਸ ਤੇ ਲਗਾਏ ਜਾਣ, ਬੈਰੀਕੇਡ ਜਿਹੜੇ ਸਾਡੇ ਨਾਕੇ ਦੇ ਹੁੰਦੇ ਆ ਉਹਨਾਂ ਤੇ ਵੀ ਖਾਸ ਕਰਕੇ ਲਗਾਏ ਜਾਣ, ਤਾਂ ਕਿ ਜੋ ਰਾਹੀ ਹੈ ਜਾਂ ਰਾਹੀਪਤੀ ਜਦੋਂ ਆਉਂਦੇ ਆ ਰੋਡ ਤੇ ਕੋਈ ਵਹੀਕਲ ਯੂਜ਼ ਕਰਦਾ ਹੈ, ਦੇਖਦਾ ਹੈ, ਤਾਂ ਦੂਰੋਂ ਰਿਫਲੈਕਟ ਕਰਕੇ ਚੀਜ਼ ਜਿਹੜੀ ਹੈ ਉਹ ਦਿਖ ਜਾਏ। ਤਾਂ ਕਿ ਧੁੰਦਾਂ ਦੇ ਦਿਨ ਨੇ, ਮੈਂ ਹਰੇਕ ਨੂੰ ਐਡਵਾਈਸ ਕਰਾਂਗਾ ਕਿ ਜਿਹੜਾ ਵੀ ਕੋਈ ਵਹੀਕਲ ਯੂਜ਼ ਕਰਦਾ ਉਹਦੇ ਤੇ ਰਿਫਲੈਕਟਰ ਜ਼ਰੂਰ ਲੱਗੇ ਹੋਣ, ਤਾਂ ਕਿ ਉਹਦੇ ਤੋਂ ਪਿੱਛੇ ਆਉਣ ਵਾਲਾ ਬੰਦਾ ਤੇ ਅੱਗੇ ਜਾਣ ਵਾਲੇ ਬੰਦੇ ਨੂੰ ਬਿਲਕੁਲ ਜਿਹੜਾ ਹੈ ਰੋਡ ਕਲੀਅਰ ਰਹੇ। ਹਾਂਜੀ, thank you.
ਲੋਕਾਂ ਨੂੰ ਮੈਸੇਜ, ਸਾਡਾ ਮਕਸਦ ਹੀ ਇਹ ਹੈਗਾ ਵੀ ਜਿਹੜੇ ਲੋਕਾਂ ਦੀ ਸੇਫਟੀ, ਸੁਰੱਖਿਆ, ਜਾਨ ਮਾਲ ਦੀ ਰਖਵਾਲੀ ਅਸੀਂ ਕਰਨੀ ਹੈ। ਉਸੇ ਤਹਿਤ ਰੋਡ ਦੇ ਉੱਤੇ ਜਿਹੜੇ ਰਿਫਲੈਕਟਰਸ ਦੀ ਕਮੀ ਨਾਲ, ਜਿਵੇਂ ਹੁਣ ਧੁੰਦ ਦਾ ਮੌਸਮ ਆ ਗਿਆ, ਠੰਡ ਦਾ ਮੌਸਮ ਆ ਗਿਆ, ਇਸ ਗੱਲ ਕਰਕੇ ਰਿਫਲੈਕਟਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜ਼ਿਆਦਾਤਰ ਮੋਸਟਲੀ ਐਕਸੀਡੈਂਟ ਜੇ ਕੋਈ ਵਹੀਕਲ ਖਰਾਬ ਹੋ ਗਿਆ ਜਾਂ ਸਲੋ ਸਪੀਡ ਚੱਲ ਰਿਹਾ, ਰਿਫਲੈਕਟਰ ਦੀ ਕਮੀ ਕਰਕੇ ਬਹੁਤ ਜ਼ਿਆਦੀਆਂ ਜਾਨਾਂ ਜਾਂਦੀਆਂ ਨੇ। ਰੀਸੈਂਟਲੀ ਆਪਣੇ ਪਾਸਟ 'ਚ ਦੇਖ ਲਓ ਵੀ ਕਿੰਨੇ ਭੈੜੇ ਐਕਸੀਡੈਂਟ ਹੋਏ ਆ। ਉਹ ਕਿਤੇ ਨਾ ਕਿਤੇ ਰਿਫਲੈਕਟਰ ਦੀ ਕਮੀ, ਉਹਨੂੰ ਦੂਰ ਕਰਨ ਵਾਸਤੇ ਤੇ ਪਲੱਸ ਸਾਡਾ ਮਕਸਦ ਹੀ ਇਹ ਹੈਗਾ ਵੀ ਅਸੀਂ ਲੋਕਾਂ ਦੇ ਜਾਨ ਮਾਲ ਦੀ ਹਰ ਤਰ੍ਹਾਂ ਦੀ ਰਖਵਾਲੀ ਕਰਨੀ ਹੈ, ਭਾਵੇਂ ਉਹ ਰੋਡ 'ਤੇ ਹੋਣ, ਭਾਵੇਂ ਘਰਾਂ 'ਚ ਹੋਣ, ਭਾਵੇਂ ਦੁਕਾਨਾਂ 'ਚ ਹੋਣ, ਆਪਦੇ ਬਿਜ਼ਨਸ 'ਚ ਹੋਣ। ਸਾਡਾ ਫਰਜ਼ ਹੈ, ਅਸੀਂ ਆਪਦੀ ਜਿੰਨੀ ਕੁ ਹੋ ਸਕਦੀ ਆਪਣੇ ਫਰਜ਼ ਦੀ ਪੂਰਤੀ ਕਰ ਰਹੇ ਹਾਂ।
ਅਭਿਆਨ ਅੱਗੇ ਵੀ ਜਾਰੀ ਰਹੇਗਾ ਸਰ?
ਬਿਲਕੁਲ ਜੀ ਬਿਲਕੁਲ, ਜਦ ਤੱਕ ਠੰਡ ਦਾ ਮੌਸਮ ਹੈ, ਇਹ ਗਾਹੇ ਬਗਾਹੇ ਜਦੋਂ ਵੀ ਸਾਨੂੰ ਟਾਈਮ ਲੱਗਦਾ, ਜਿਵੇਂ ਜਿਵੇਂ ਉਸ ਹਿਸਾਬ ਨਾਲ ਅਸੀਂ ਲਗਾਉਂਦੇ ਰਹਿੰਦੇ ਹਾਂ। ਪਰ ਸਰਦੀ ਦੇ ਵਿੱਚ ਸਾਡੀ ਪਹਿਲ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਧੁੰਦ ਵਗੈਰਾ ਜਾਂ ਜ਼ਿਆਦਾ ਜਿਹੜੀ ਆ ਵਿਜ਼ੀਬਿਲਟੀ ਘੱਟ ਜਾਂਦੀ ਹੈ। ਉਸ ਗੱਲ ਕਰਕੇ ਸਾਡਾ ਪਰਪਸ ਹੀ ਇਹ ਹੈਗਾ ਵੀ ਲੋਕਾਂ ਦੀ ਜਾਨ ਦੀ ਰਖਵਾਲੀ ਕੀਤੀ ਜਾਵੇ।
ਠੀਕ ਹੈ ਸਰ, thank you. ਅੱਜ ਗੱਡੀਆਂ ਤੇ ਰਿਫਲੈਕਟਰ ਲਾਏ ਜਾ ਰਹੇ ਆ ਸਦਰ ਪੁਲਿਸ ਵੱਲੋਂ, ਕਿਵੇਂ ਵੇਖਦੇ ਹੋ?
ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਇਹ ਲਾਉਣੇ ਚਾਹੀਦੇ ਹੈਗੇ ਆ। ਧੁੰਦ ਦਾ ਟਾਈਮ ਆ ਜੀ, ਐਕਸੀਡੈਂਟ ਤੋਂ ਬਚਾ ਰਹਿੰਦਾ, ਲਾਈਟ ਵਗੈਰਾ ਪੈਂਦੀ ਹੈ, ਪਤਾ ਲੱਗ ਜਾਂਦਾ ਵਹੀਕਲ ਜਾ ਰਿਹਾ ਆ ਰਿਹਾ ਹੈਗਾ, ਤੇ ਹਰੇਕ ਨੂੰ ਲਾਉਣੇ ਚਾਹੀਦੇ ਜੀ। ਇਹ ਪੁਲਿਸ ਦਾ ਬਹੁਤ ਵਧੀਆ ਕੰਮ ਹੈ ਜੀ ਇਹ।
ਠੰਡੀਆਂ ਹਵਾਵਾਂ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਅਤੇ ਸੜਕ ਤੇ ਚੱਲਣ ਵਾਲੇ ਵਾਹਨ ਵੀ ਬਿਨਾਂ ਰਿਫਲੈਕਟਰ ਦੇ ਅੰਨ੍ਹੇਵਾਹ ਚੱਲ ਰਹੇ ਨੇ। ਹੁਣ ਡੂੰਘੀ ਧੁੰਦ ਅਤੇ ਧੁੰਦ ਦਾ ਮੌਸਮ ਵੀ ਸ਼ੁਰੂ ਹੋ ਗਿਆ। ਧੁੰਦ ਕਾਰਨ ਹੋਣ ਵਾਲੇ ਹਾਦਸਿਆਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਅਤੇ ਉਹ ਵਾਹਨ ਦੇ ਪਿਛਲੇ ਪਾਸੇ ਰਿਫਲੈਕਟਰ ਲਗਾਉਣਾ ਹੈ। ਟ੍ਰੈਫਿਕ ਨਿਯਮਾਂ ਅਨੁਸਾਰ ਵਾਹਨਾਂ ਦੇ ਪਿੱਛੇ ਰਿਫਲੈਕਟਰ ਲਗਾਉਣੇ ਲਾਜ਼ਮੀ ਨੇ, ਪਰ ਵਾਹਨ ਚਾਲਕਾਂ ਦੀ ਲਾਪਰਵਾਹੀ ਕਾਰਨ ਸੜਕ ਹਾਦਸੇ ਵਾਪਰਦੇ, ਜਿਸ ਦੇ ਚਲਦਿਆਂ ਡੀਐਸਪੀ ਤੇਜਿੰਦਰਪਾਲ ਸਿੰਘ ਅਤੇ ਸਦਰ ਪੁਲਿਸ ਦੇ ਇੰਸਪੈਕਟਰ ਸੁਨੀਲ ਕੁਮਾਰ ਨੇ ਆਪਣੀ ਪੁਲਿਸ ਪਾਰਟੀ ਸਮੇਤ ਹਾਦਸਿਆਂ ਨੂੰ ਰੋਕਣ ਲਈ ਵਾਹਨਾਂ ਦੇ ਰਿਫਲੈਕਟਰ ਲਗਾਏ ਅਤੇ ਉਕਤ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ।
ਜੈਨ ਜੀ, ਜਿਵੇਂ ਕਿ ਤੁਸੀਂ ਆਲਰੇਡੀ ਦੇਖ ਹੀ ਰਹੇ ਹੋ ਕਿ ਸਾਡੀ ਸਪੈਸ਼ਲ ਨਾਕਾਬੰਦੀ ਚੱਲੇ। ਖਾਸ ਕਰਕੇ ਅੱਜ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਹੋਇਆ ਸੀ ਕਿ ਰਿਫਲੈਕਟਰ ਜਿਹੜੇ ਨੇ ਉਹ ਵਹੀਕਲਸ ਤੇ ਲਗਾਏ ਜਾਣ, ਬੈਰੀਕੇਡ ਜਿਹੜੇ ਸਾਡੇ ਨਾਕੇ ਦੇ ਹੁੰਦੇ ਆ ਉਹਨਾਂ ਤੇ ਵੀ ਖਾਸ ਕਰਕੇ ਲਗਾਏ ਜਾਣ, ਤਾਂ ਕਿ ਜੋ ਰਾਹੀ ਹੈ ਜਾਂ ਰਾਹੀਪਤੀ ਜਦੋਂ ਆਉਂਦੇ ਆ, ਰੋਡ ਤੇ ਕੋਈ ਵਹੀਕਲ ਯੂਜ਼ ਕਰਦਾ ਹੈ, ਦੇਖਦਾ ਹੈ, ਤਾਂ ਦੂਰੋਂ ਰਿਫਲੈਕਟ ਕਰਕੇ ਚੀਜ਼ ਜਿਹੜੀ ਹੈ ਉਹ ਦਿਖ ਜਾਏ। ਤਾਂ ਕਿ ਧੁੰਦਾਂ ਦੇ ਦਿਨ ਨੇ, ਮੈਂ ਹਰੇਕ ਨੂੰ ਐਡਵਾਈਸ ਕਰਾਂਗਾ ਕਿ ਜਿਹੜਾ ਵੀ ਕੋਈ ਵਹੀਕਲ ਯੂਜ਼ ਕਰਦਾ ਉਹਦੇ ਤੇ ਰਿਫਲੈਕਟਰ ਜ਼ਰੂਰ ਲੱਗੇ ਹੋਣ, ਤਾਂ ਕਿ ਉਹਦੇ ਤੋਂ ਪਿੱਛੇ ਆਉਣ ਵਾਲਾ ਬੰਦਾ ਤੇ ਅੱਗੇ ਜਾਣ ਵਾਲੇ ਬੰਦੇ ਨੂੰ ਬਿਲਕੁਲ ਜਿਹੜਾ ਹੈ ਰੋਡ ਕਲੀਅਰ ਰਹੇ। ਹਾਂਜੀ, thank you.
ਲੋਕਾਂ ਨੂੰ ਮੈਸੇਜ, ਸਾਡਾ ਮਕਸਦ ਹੀ ਇਹ ਹੈਗਾ ਵੀ ਜਿਹੜੇ ਲੋਕਾਂ ਦੀ ਸੇਫਟੀ, ਸੁਰੱਖਿਆ, ਜਾਨ ਮਾਲ ਦੀ ਰਖਵਾਲੀ ਅਸੀਂ ਕਰਨੀ ਹੈ, ਉਸੇ ਤਹਿਤ ਰੋਡ ਦੇ ਉੱਤੇ ਜਿਹੜੇ ਰਿਫਲੈਕਟਰਸ ਦੀ ਕਮੀ ਨਾਲ, ਜਿਵੇਂ ਹੁਣ ਧੁੰਦ ਦਾ ਮੌਸਮ ਆ ਗਿਆ, ਠੰਡ ਦਾ ਮੌਸਮ ਆ ਗਿਆ, ਇਸ ਗੱਲ ਕਰਕੇ ਰਿਫਲੈਕਟਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜ਼ਿਆਦਾਤਰ ਮੋਸਟਲੀ ਐਕਸੀਡੈਂਟ ਜੇ ਕੋਈ ਵਹੀਕਲ ਖਰਾਬ ਹੋ ਗਿਆ ਜਾਂ ਸਲੋ ਸਪੀਡ ਚੱਲ ਰਿਹਾ, ਰਿਫਲੈਕਟਰ ਦੀ ਕਮੀ ਕਰਕੇ ਬਹੁਤ ਜ਼ਿਆਦੀਆਂ ਜਾਨਾਂ ਜਾਂਦੀਆਂ ਨੇ। ਰੀਸੈਂਟਲੀ ਆਪਣੇ ਪਾਸਟ 'ਚ ਦੇਖ ਲਓ ਵੀ ਕਿੰਨੇ ਭੈੜੇ ਐਕਸੀਡੈਂਟ ਹੋਏ ਆ। ਉਹ ਕਿਤੇ ਨਾ ਕਿਤੇ ਰਿਫਲੈਕਟਰ ਦੀ ਕਮੀ, ਉਹਨੂੰ ਦੂਰ ਕਰਨ ਵਾਸਤੇ ਤੇ ਪਲੱਸ ਸਾਡਾ ਮਕਸਦ ਹੀ ਇਹ ਹੈਗਾ ਵੀ ਅਸੀਂ ਲੋਕਾਂ ਦੇ ਜਾਨ ਮਾਲ ਦੀ ਹਰ ਤਰ੍ਹਾਂ ਦੀ ਰਖਵਾਲੀ ਕਰਨੀ ਹੈ, ਭਾਵੇਂ ਉਹ ਰੋਡ 'ਤੇ ਹੋਣ, ਭਾਵੇਂ ਘਰਾਂ 'ਚ ਹੋਣ, ਭਾਵੇਂ ਦੁਕਾਨਾਂ 'ਚ ਹੋਣ, ਆਪਦੇ ਬਿਜ਼ਨਸ 'ਚ ਹੋਣ। ਸਾਡਾ ਫਰਜ਼ ਹੈ, ਅਸੀਂ ਆਪਦੀ ਜਿੰਨੀ ਕੁ ਹੋ ਸਕਦੀ ਆਪਣੇ ਫਰਜ਼ ਦੀ ਪੂਰਤੀ ਕਰ ਰਹੇ ਹਾਂ।
ਅਭਿਆਨ ਅੱਗੇ ਵੀ ਜਾਰੀ ਰਹੇਗਾ ਸਰ?
ਬਿਲਕੁਲ ਜੀ ਬਿਲਕੁਲ, ਜਦ ਤੱਕ ਠੰਡ ਦਾ ਮੌਸਮ ਹੈ, ਇਹ ਗਾਹੇ ਬਗਾਹੇ ਜਦੋਂ ਵੀ ਸਾਨੂੰ ਟਾਈਮ ਲੱਗਦਾ, ਜਿਵੇਂ ਜਿਵੇਂ ਉਸ ਹਿਸਾਬ ਨਾਲ ਅਸੀਂ ਲਗਾਉਂਦੇ ਰਹਿੰਦੇ ਹਾਂ। ਪਰ ਸਰਦੀ ਦੇ ਵਿੱਚ ਸਾਡੀ ਪਹਿਲ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਧੁੰਦ ਵਗੈਰਾ ਜਾਂ ਜ਼ਿਆਦਾ ਜਿਹੜੀ ਆ ਵਿਜ਼ੀਬਿਲਟੀ ਘੱਟ ਜਾਂਦੀ ਹੈ। ਉਸ ਗੱਲ ਕਰਕੇ ਸਾਡਾ ਪਰਪਸ ਹੀ ਇਹ ਹੈਗਾ ਵੀ ਲੋਕਾਂ ਦੀ ਜਾਨ ਦੀ ਰਖਵਾਲੀ ਕੀਤੀ ਜਾਵੇ।
ਠੀਕ ਹੈ ਸਰ, thank you. ਅੱਜ ਗੱਡੀਆਂ ਤੇ ਰਿਫਲੈਕਟਰ ਲਾਏ ਜਾ ਰਹੇ ਆ ਸਦਰ ਪੁਲਿਸ ਵੱਲੋਂ, ਕਿਵੇਂ ਵੇਖਦੇ ਹੋ?
ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਇਹ ਲਾਉਣੇ ਚਾਹੀਦੇ ਹੈਗੇ ਆ। ਧੁੰਦ ਦਾ ਟਾਈਮ ਆ ਜੀ, ਐਕਸੀਡੈਂਟ ਤੋਂ ਬਚਾ ਰਹਿੰਦਾ, ਲਾਈਟ ਵਗੈਰਾ ਪੈਂਦੀ, ਪਤਾ ਲੱਗ ਜਾਂਦਾ ਵਹੀਕਲ ਜਾ ਰਿਹਾ ਆ ਰਿਹਾ ਹੈਗਾ, ਤੇ ਹਰੇਕ ਨੂੰ ਲਾਉਣੇ ਚਾਹੀਦੇ ਜੀ ਇਹ। ਪੁਲਿਸ ਦਾ ਬਹੁਤ ਵਧੀਆ ਕੰਮ ਹੈ ਜੀ ਇਹ।